ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਸਤਲੁਜ ਚੋਂ ਨਿਕਲ ਕੇ ਦੋਰਾਹੇ ਵਿੱਚੋਂ ਲੰਘਦੀ ਸਰਹੰਦ ਨਹਿਰ ਦੀ ਸ਼ੁਰੂਆਤ ਪਹਿਲਾਂ ਫਿਰੋਜ਼ ਸ਼ਾਹ ਤੁਗਲਕ ਨੇ ਕੀਤੀ ਸੀ। ਅੰਗਰੇਜ਼ਾਂ ਨੇ ਤਾਂ 1867 'ਚ ਇਸ ਦਾ ਮੁੜ ਸਰਵੇਖਣ ਕੀਤਾ ਸੀ ਅਤੇ 1873 ਵਿੱਚ ਇਸ ਨਹਿਰ ਨੂੰ ਫਿਰ ਤੋਂ ਬਣਾਉਣਾ ਸ਼ੁਰੂ ਕੀਤਾ ਅਤੇ ਇਹ ਪ੍ਰੋਜੈਕਟ 1882 'ਚ ਮੁਕੰਮਲ ਹੋਇਆ। ਨਿਰਮਾਣ ਦੌਰਾਨ ਪੱਥਰ ਤੇ ਹੋਰ ਸਮੱਗਰੀ ਢੋਣ ਲਈ ਅੰਗਰੇਜ਼ਾਂ ਨੇ ਇੱਥੇ ਇੱਕ ਨੈਰੋ ਗੇਜ ਲਾਈਨ ਵਿਛਾਈ, ਜਿਸ 'ਤੇ ਸਰਹੰਦ ਲਾਈਨ ਕੈਨਾਲ ਰੇਲਵੇ ਸ਼ੁਰੂ ਕੀਤੀ। ਹੁਣ ਇਹ ਆਕਰਸ਼ਣ ਤਾਂ ਬਾਕੀ ਨਹੀਂ ਰਿਹਾ, ਪਰ ਦੋਰਾਹੇ ਤੋਂ ਅੱਗੇ ਜਿਸ ਪੁਲ ਤੋਂ ਇਹ ਨਹਿਰ ਅਬੋਹਰ ਸ਼ਾਖਾ, ਬਠਿੰਡਾ ਸ਼ਾਖਾ ਤੇ ਪਟਿਆਲਾ ਸ਼ਾਖਾ 'ਚ ਵੰਡੀ ਜਾਂਦੀ ਹੈ, ਉੱਥੇ ਇੱਕ ਹੋਰ ਖਿੱਚ ਦਾ ਕੇਂਦਰ ਬਣਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਕੇਂਦਰ ਵੀ।
ਲਓ ਵੀ ਅਸੀਂ ਦੋਸਤੋ ਖੜੇ ਹਾਂ ਦੋਰਾਹੇ ਦੇ ਲਾਗੇ ਗੁਰਥਲੀ ਦੇ ਪੁਲ ਦੇ ਉੱਤੇ। ਤੁਸੀਂ ਦੇਖਿਆ ਹੋਣਾ, ਜੇ ਤੁਸੀਂ ਬਾਈਪਾਸ ਲੁਧਿਆਣੇ ਵੱਲ ਨੂੰ ਜਾਂਦੇ ਆ ਤਾਂ ਅੱਗੇ ਜਾ ਕੇ ਦੋ ਨਹਿਰਾਂ ਪਾੜ ਜਾਂਦੀਆਂ ਨੇ ਤੇ ਗੁਰਥਲੀ ਦੇ ਪੁਲ ਦੇ ਨਾਲੇ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਕਿਸ਼ਤੀਆਂ ਦਾ ਇੱਕ ਜਿਹੜਾ ਹੈ ਸਵਾਰੀ ਦਾ ਮਜ਼ਾ ਲੈਣ ਵਾਸਤੇ ਲੋਕ ਇੱਥੇ ਇਕੱਠੇ ਹੁੰਦੇ ਨੇ। ਸਾਡੇ ਨਾਲ ਨੇ ਰੂਬਲ, ਜਿਹੜੇ ਇੱਥੇ ਦੇਖਦੇ ਨੇ ਕੰਮਕਾਰ। ਰੂਬਲ, ਕਿੰਨੀ ਕੁ ਦੇਰ ਹੋਈ ਸ਼ੁਰੂ ਹੋਇਆ ਨੂੰ?
ਇਹਨੂੰ ਸਰ ਹੋ ਗਿਆ ਮਹੀਨਾ ਕੁ ਹੋ ਗਿਆ ਸਟਾਰਟ ਹੋਏ ਨੂੰ।
ਅੱਛਾ, ਇਹ ਕਿੰਨਾ ਕੁ ਰਿਸਪੌਂਸ ਹੈ ਲੋਕਾਂ ਦਾ?
ਹਾਂਜੀ। ਰਿਸਪੌਂਸ ਵਧੀਆ ਆ ਰਿਹਾ, ਫਿਲਹਾਲ ਤਾਂ ਵਧੀਆ ਆ ਰਿਹਾ।
ਕਿਵੇਂ ਰਾਈਡ ਕਰਵਾਉਂਦੇ ਹੋ, ਕਿਸ ਕਿਸ ਤਰੀਕੇ ਦੀ, ਕਿੰਨੀਆਂ ਬੋਟਸ ਰੱਖੀਆਂ ਹੋਈਆਂ ਤੁਸੀਂ?
ਆਪਣੇ ਕੋਲ ਦੋ ਬੋਟਸ ਨੇ, ਜਿਵੇਂ ਇੱਕ ਸਲੋ ਸਪੀਡ ਆ ਥੋੜੀ, ਇੱਕ ਫਾਸਟ ਵਾਲੀ ਹੈ।
ਅੱਛਾ।
ਫਾਸਟ ਵਾਲੀ ਦੀ 10 ਕੁ ਮਿੰਟ ਦੀ ਰਾਈਡ ਆ ਤੇ ਸਲੋ ਵਾਲੀ ਦੀ 15 ਕੁ ਮਿੰਟ ਦੀ ਰਾਈਡ ਆ।
ਅੱਛਾ, ਤੇ ਕੀ ਚਾਰजेस ਕੀ ਲੈਂਦੇ ਹੋ ਵੈਸੇ?
ਹਾਂਜੀ। ਸਲੋ ਸਪੀਡ ਦਾ ਹੈਗਾ ਸਰ 300 ਪਰ ਪਰਸਨ।
ਅੱਛਾ, ਹਾਂ,
ਫਾਸਟ ਦਾ ਹੈਗਾ 400।
ਤੇ ਇਹ ਆਪਣਾ ਜਿਹੜਾ ਕਰੂਜ਼ ਦੇ ਸ਼ੁਰੂ ਕੀਤਾ, ਹਾਂ।
ਕਰੂਜ਼ ਨੂੰ ਹਲੇ ਸਰ ਲੱਗ ਜਾਣਾ ਟਾਈਮ ਲੱਗ ਜਾਣਾ ਇਹਨੂੰ, ਹਲੇ 15-20 ਦਿਨ ਲੱਗ ਜਾਣੇ ਆਰਾਮ ਨਾਲ।
ਅੱਛਾ, 15-20 ਦਿਨ ਲੱਗ ਜਾਣੇ ਨੇ।
15 ਕੁ ਦਿਨ, ਹਾਂਜੀ। ਹਾਂਜੀ।
ਇਹਦਾ ਕੀ ਰੇਟ ਰੱਖ ਰਹੇ ਹੋ?
ਇਹਦਾ ਉਹੀ 500 ਪਰ ਪਰਸਨ ਰਹੂਗਾ।
ਅੱਛਾ।
10 ਕੁ ਬੰਦੇ ਨੂੰ ਘੱਟੋ ਘੱਟ ਰਿਕੁਆਇਰਡ ਹੋਣਗੇ ਚੱਲਣ ਲਈ।
ਅੱਛਾ, ਤੇ ਮਤਲਬ ਪਾਰਟੀ ਵਗੈਰਾ ਕਰਨੀ ਹੋਵੇ ਜੋ ਕਿਸੇ ਨੇ ਕਰ ਸਕਦਾ ਇਹਦੇ ਤੇ?
ਹਾਂਜੀ। ਤੇ ਅਪ ਐਂਡ ਡਾਊਨ 3 ਕਿਲੋਮੀਟਰ। ਹਾਂਜੀ, ਇਹ ਮੋਸਟਲੀ ਬੁਕਿੰਗ ਵਗੈਰਾ ਵਾਸਤੇ ਹੀ ਰਹਿਣਾ ਇਹ।
ਅੱਛਾ, ਬੁਕਿੰਗ ਵਾਸਤੇ ਹੀ ਹੈ।
ਹਾਂਜੀ, ਪਾਰਟੀ ਵਗੈਰਾ ਜਿਨ੍ਹਾਂ ਨੇ ਕਰਨੀ ਆ ਉਹ ਬੁੱਕ ਕਰਨਗੇ, ਉਹਦੇ ਲਈ ਹੈ ਮੇਨ ਇਹ।
ਅੱਛਾ, ਇਹ ਦੱਸੋ ਵੀ ਇਹ ਤੁਹਾਡਾ ਨਵਾਂ ਵੈਂਚਰ ਹੈ ਇੱਥੇ ਕਿ ਪਹਿਲਾਂ ਵੀ ਕਿਤੇ ਚੱਲਦਾ ਹੈ ਕੰਮ?
ਪਹਿਲਾਂ ਜਿਵੇਂ ਸੁਖਨਾ ਲੇਕ ਜਿਹੜੀ ਹੈਗੀ ਹੈ ਨਾ, ਉਹੀ ਨੇ ਮਾਲਕ ਆਪਣੇ।
ਹਾਂ, ਇਹ ਗਵਰਨਮੈਂਟ ਦਾ ਠੇਕਾ ਇਹ ਤੁਹਾਡੇ ਕੋਲ?
ਹਾਂਜੀ, ਐਗਰੀਮੈਂਟ ਕਰਨਾ ਪੈਂਦਾ ਨਾ।
ਦੋਸਤੋ, ਇਸ ਨਹਿਰ ਦੇ ਆਰੰਭ ਵਾਲੇ ਬਿੰਦੂ 'ਤੇ ਰੋਪੜ ਵਿੱਚ ਇੱਕ ਸ਼ਾਨਦਾਰ ਰੈਸਟ ਹਾਊਸ ਦੇ ਨਾਲ ਨਾਲ ਇੱਕ ਬੋਟ ਕਲੱਬ ਵੀ ਸੀ, ਪਰ ਸਰਕਾਰ ਦੀ ਦਿਲਚਸਪੀ ਨਾ ਹੋਣ ਕਾਰਨ ਉਹ ਬੰਦ ਹੋ ਗਿਆ। ਸਰਹੰਦ ਨਹਿਰ ਦੀ ਗੱਲ ਕਰਦੇ ਹਾਂ, ਅਸੀਂ ਸ਼ੁਰੂ ਵਿੱਚ ਹੀ ਸਰਹੰਦ ਕੈਨਾਲ ਰੇਲਵੇ ਦੀ ਗੱਲ ਵੀ ਕੀਤੀ ਸੀ, ਜੋ ਬ੍ਰਾਂਚ ਲਾਈਨਾਂ ਸਮੇਤ 86 ਕਿਲੋਮੀਟਰ ਲੰਬੀ ਸੀ। ਇਸ ਨੂੰ 1884 ਵਿੱਚ ਖਤਮ ਕਰ ਦਿੱਤਾ ਗਿਆ ਸੀ। ਜੇਕਰ ਇਹ ਅੱਜ ਹੁੰਦੀ ਤਾਂ ਇਹ ਆਪਣੇ ਆਪ ਵਿੱਚ ਇੱਕ ਵੱਡੀ ਖਿੱਚ ਦਾ ਕੇਂਦਰ ਹੁੰਦੀ। 1872 'ਚ ਇਸ ਨੂੰ ਮਨਜ਼ੂਰੀ ਮਿਲੀ ਸੀ। 1873 ਵਿੱਚ ਇਹ ਚਾਲੂ ਵੀ ਹੋ ਗਈ ਸੀ। ਇਸ ਨਾਲ ਨਾਲਾਗੜ੍ਹ ਦੀਆਂ ਖੱਡਾਂ ਵਿੱਚੋਂ ਪੱਥਰ, ਰੋਪੜ ਲਾਗੇ ਦੇ ਪਿੰਡ ਪਟਹੇੜੀ ਦੀਆਂ ਖੱਡਾਂ ਤੋਂ ਚੂਨਾ ਅਤੇ ਕੀਰਤਪੁਰ ਸਾਹਿਬ ਤੋਂ ਵੱਡੇ ਬੋਲਡਰ ਵੀ ਲਿਆਂਦੇ ਗਏ ਸਨ। ਰੋਪੜ ਹੈੱਡ ਵਰਕਸ ਏਰੀਏ ਵਿੱਚ ਡੂੰਘੀ ਖੁਦਾਈ ਵਾਲੇ ਖੇਤਰਾਂ 'ਚ ਉਸਾਰੀ ਸਮੱਗਰੀ ਲਿਜਾਣ ਲਈ ਲੋਕੋਮੋਟਿਵ ਦੀ ਵਰਤੋਂ ਹੋਈ, ਜਦਕਿ ਮੁੱਖ ਲਾਈਨ ਤੋਂ ਇਲਾਵਾ ਉਸਾਰੀ ਵਾਲੀ ਥਾਂ ਤੋਂ ਮਿੱਟੀ ਅਤੇ ਮਲਬਾ ਹਟਾਉਣ ਲਈ ਘੋੜਾ ਗੱਡੀ, ਟਰਾਮਵੇ ਦੀ ਵਰਤੋਂ ਵੀ ਕੀਤੀ ਗਈ। ਨਹਿਰ ਦਾ ਕੰਮ ਪੂਰਾ ਹੋਣ ਤੋਂ ਬਾਅਦ ਇਸ ਨੂੰ Ropar Nalagarh provincial state railway ਵਜੋਂ ਜਾਣਿਆ ਜਾਣ ਲੱਗ ਪਿਆ ਸੀ।
1903-4 ਤੱਕ ਸਰਹੰਦ ਨਹਿਰ ਪ੍ਰੋਜੈਕਟ ਤੇ 338.7 ਲੱਖ ਰੁਪਏ ਖਰਚ ਆਏ ਸਨ। ਇਸ ਦਾ 64% ਹਿੱਸਾ ਅੰਗਰੇਜ਼ੀ ਸਰਕਾਰ ਨੇ ਅਤੇ 36% ਹਿੱਸਾ ਪਟਿਆਲਾ, ਨਾਭਾ ਤੇ ਜੀਂਦ ਦੀਆਂ ਰਿਆਸਤਾਂ ਨੇ ਅਦਾ ਕੀਤਾ ਸੀ। ਯਾਨੀ ਕੁੱਲ ਲਾਗਤ ਚੋਂ 247.7 ਲੱਖ ਰੁਪਏ ਅੰਗਰੇਜ਼ੀ ਹਕੂਮਤ ਨੇ ਅਤੇ ਬਾਕੀ 141 ਲੱਖ ਰੁਪਏ ਰਿਆਸਤਾਂ ਨੇ ਅਦਾ ਕੀਤੇ ਸਨ। ਰੇਲ ਤੇ ਕੁੱਲ ਕਿੰਨਾ ਖਰਚ ਆਇਆ, ਇਸ ਦਾ ਕੋਈ ਵੱਖਰਾ ਹਿਸਾਬ ਨਹੀਂ। ਇਹ ਰੋਪੜ ਤੋਂ ਸ਼ੁਰੂ ਹੋਈ ਅਤੇ ਨਹਿਰ ਦੇ ਨਾਲ ਨਾਲ ਲੁਧਿਆਣਾ ਸਰਹੰਦ ਰੇਲ ਸੈਕਸ਼ਨ ਤੱਕ ਵਿਛਾਈ ਗਈ। ਇਸ ਦੀਆਂ ਬ੍ਰਾਂਚ ਲਾਈਨਾਂ ਪਟਹੇੜੀ ਕੰਕੜ ਖੱਡ ਅਤੇ ਨਾਲਾਗੜ੍ਹ ਸੈਂਡਸਟੋਨ ਖੱਡ ਤੱਕ ਜਾਂਦੀਆਂ ਸਨ। ਅੱਜ ਇਸ ਰੇਲ ਲਾਈਨ ਦਾ ਕੋਈ ਨਾਮੋ ਨਿਸ਼ਾਨ ਮੌਜੂਦ ਨਹੀਂ। ਖੈਰ, ਆਓ ਫਿਰ ਮੁੜਦੇ ਹਾਂ ਇਸ ਨਵੇਂ ਆਕਰਸ਼ਣ ਵੱਲ।
ਬੋਟਿੰਗ ਦਾ ਐਕਸਪੀਰੀਅੰਸ ਅੱਛਾ ਸੀ, ਮਜ਼ਾ ਆ ਗਿਆ ਕਰਕੇ। ਫਸਟ ਟਾਈਮ ਅਸੀਂ ਆਏ ਹਾਂ ਇੱਥੇ, ਬੱਚਿਆਂ ਨੇ ਬੜਾ ਇੰਜੋਏ ਕੀਤਾ। ਬੋਲੋ ਪਰਮ ਮਨਾ।
बड़ी अच्छी थी बहुत।
ਬੋਲੋ।
ਠੀਕ ਸੀ ਬਸ।
ਠੀਕ ਸੀ।
It is very nice.
ਦੋਸਤੋ, ਕਿਸ਼ਤੀਆਂ ਦੇ ਨਜ਼ਾਰੇ ਲੈਣ ਮਗਰੋਂ ਸੜਕ ਦੇ ਦੂਜੇ ਪਾਸੇ ਪੁਰਾਣੇ ਕੈਨਾਲ ਰੈਸਟ ਹਾਊਸ ਦੇ ਦੁਆਲੇ ਬਹੁਤ ਸਾਰੀਆਂ ਖੇਡਾਂ ਦਾ ਆਨੰਦ ਵੀ ਲੈ ਸਕਦੇ ਹੋ। ਇਹਨਾਂ ਵਿੱਚ zip line, zip bike, zip roller coaster, tyre wall, sky train ਵਗੈਰਾ ਸ਼ਾਮਲ ਹਨ। ਇੱਥੇ ਇੱਕ ਦੋ ਖੇਡਾਂ ਤੋਂ ਇਲਾਵਾ ਕੋਈ ਵੀ ਖੇਡ ਪ੍ਰਤੀ ਵਿਅਕਤੀ 300 ਰੁਪਏ ਤੋਂ ਘੱਟ ਨਹੀਂ ਹੈ। ਕਿੰਨਾ ਚੰਗਾ ਹੋਵੇ ਜੇਕਰ ਘੱਟ ਤੋਂ ਘੱਟ ਸਕੂਲਾਂ ਦੇ ਬੱਚਿਆਂ ਲਈ ਤਾਂ ਕੋਈ ਰਿਆਇਤ ਹੋਵੇ। ਇਸ ਨਾਲ ਇਹ ਉੱਦਮ ਕਰਨ ਵਾਲਿਆਂ ਦਾ ਵੀ ਜ਼ਰੂਰ ਫਾਇਦਾ ਹੋਵੇਗਾ।